ਇਹ ਗੱਲ ਪੱਕੀ ਹੈ, ਜੇ ਗੁਰੂ ਗੋਬਿੰਦ ਸਿੰਘ ਵਰਗਾ ਪੁੱਤ ਦੁਨੀਆ ਤੇ ਕੋਈ ਨਹੀਂ ਤੇ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਵਰਗਾ ਪੁੱਤ ਵੀ ਦੁਨੀਆ ਤੇ ਕੋਈ ਨਹੀਂ। ਸ਼ਹੀਦ ਹੁੰਦੇ ਨੇ ਕੋਈ ਇੱਕ ਫੁੱਟ, ਕੋਈ ਦੋ ਫੁੱਟ, ਕੋਈ ਪੰਜ ਫੁੱਟ, ਕੋਈ ਦਸ ਫੁੱਟ, ਕੋਈ ਵੀਹ ਫੁੱਟ, ਪਰ ਬਾਬਾ ਅਜੀਤ ਸਿੰਘ ਦੇ ਨਾਂ ਦੇ ਉੱਤੇ ਇੱਕ ਵਰਲਡ ਰਿਕਾਰਡ ਹੈ ਜਿਹੜਾ ਦੁਨੀਆ ਤੇ ਨਾ ਕੋਈ ਤੋੜੇਗਾ ਤੇ ਨਾ ਟੁੱਟ ਸਕਦਾ। ਗੁਰੂ ਕਲਗੀਧਰ ਪਾਤਸ਼ਾਹ ਦਾ ਵੱਡਾ ਪੁੱਤ ਮੈਦਾਨੇ ਜੰਗ 'ਚ ਲੜ ਕੇ ਸ਼ਹੀਦ ਹੋਇਆ, ਉਹਦੇ ਪਿੰਡੇ ਦੇ ਉੱਤੇ ਤਿੰਨ ਸੌ ਤੇ ਬਾਨਵੇਂ ਫੱਟ ਲੱਗੇ ਸੀ, ਤਿੰਨ ਸੌ ਤੇ ਬਾਨਵੇਂ ਫੱਟ। ਤੇ ਦੁਨੀਆ ਦਾ ਅਜੀਬ ਨਜ਼ਾਰਾ ਸੰਸਾਰ ਨੇ ਵੇਖਿਆ, ਜਦੋਂ ਕੋਈ ਸਿੰਘ ਲੜ ਕੇ ਸ਼ਹੀਦ ਹੋਇਆ ਤੇ ਗੁਰੂ ਕਹਿੰਦਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੁਨੀਆ ਵਾਲੇ ਕਹਿੰਦੇ ਬਗਾਨੀਆਂ ਮਾਵਾਂ ਦੇ ਪੁੱਤ ਮਰਦੇ ਆ, ਜੈਕਾਰੇ ਉੱਘੜਦੇ ਆ, ਪਤਾ ਤੇ ਉਦੋਂ ਲੱਗਣਾ ਜਦੋਂ ਆਪਣਾ ਡਿੱਗਾ ਧਰਤੀ ਉੱਤੇ। ਗੁਰੂ ਨੇ ਇੱਕ ਨਹੀਂ, ਗੁਰੂ ਨੇ ਪੰਜ ਜੈਕਾਰੇ ਲਾ ਕੇ ਸ਼ੁਕਰਾਨਾ ਕੀਤਾ। ਜੇ ਗੁਰੂ ਨਾ ਨਾ ਪੁੱਤ ਹੱਸ ਹੱਸ ਕੇ ਤੋਰਦਾ ਤੇ ਸਾਡੇ ਨਾ ਕਿਤੇ ਜਾਣ ਜੋਗੇ ਰਹਿਣੇ ਸੀ ਤੇ ਨਾ ਵਾਪਸ ਆਉਣ ਜੋਗੇ ਰਹਿਣੇ ਸੀ। ਸਰਦਾਰੀਆਂ ਦਿੱਤੀਆਂ ਨੇ ਗੁਰੂ ਨੇ ਪੁੱਤ ਦੇ ਕੇ, ਪੁੱਤ ਦੇ ਕੇ। ਕੋਈ ਇੰਨਾ ਨਹੀਂ ਕਰਦਾ ਜਿੰਨਾ ਗੁਰੂ ਗੋਬਿੰਦ ਸਿੰਘ ਨੇ ਸਾਡੇ ਲਈ ਕੀਤਾ। ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਕੋਈ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਬਿਰਧ ਮਾਤ ਗੁਜਰੀ ਠੰਡੇ ਬੁਰਜ ਅੰਦਰ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਪੁੱਤਰ ਚਾਰ ਸੀ ਦਿੱਤੇ ਪ੍ਰਮਾਤਮਾ ਨੇ, ਜੋੜਾ ਜੋੜਾ ਕਰ ਪੰਥ ਤੋਂ ਵਾਰਿਆ ਮੈਂ। ਸਿੱਖੋ ਮਤ ਮੈਨੂੰ ਸ਼ਹਿਨਸ਼ਾਹ ਆਖੋ, ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੁਨੀਆ ਦੀ ਉਹ ਸ਼ਖਸੀਅਤ ਹੈ, ਜਿੰਨਾ ਸਜਦਾ ਕਰੋ ਓਨਾ ਹੀ ਥੋੜਾ।